ਬਿਆਸ ਦਰਿਆ ਦੇ ਨਾਲ ਲੱਗਦੇ ਕਈ ਪਿੰਡ ਇਸ ਵੇਲੇ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਸੁਲਤਾਨਪੁਰ ਲੋਧੀ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਾ ਹੈ ਔਰ ਕਈ ਪਿੰਡਾਂ ਨੂੰ ਹੜ੍ਹਾਂ ਤੋਂ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਅਸੀਂ ਤਲਵੰਡੀ ਚੌਧਰੀਆਂ ਦੇ ਏਰੀਏ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਇੱਕ ਬੰਨ੍ਹ ਮਜ਼ਬੂਤ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ। ਤਾਂ ਇੱਕ ਤਸਵੀਰ ਤੁਸੀਂ ਦੇਖੋ, ਪਾਣੀ ਕਿੰਨਾ ਜ਼ਿਆਦਾ ਆ ਗਿਆ ਹੋਇਆ ਦਰਿਆਵਾਂ ਦੇ ਵਿੱਚ। ਤਾਂ ਇਹ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਇਹ ਬੰਨ੍ਹ ਆਰਜੀ ਟੁੱਟ ਜਾਂਦੇ ਨੇ ਤਾਂ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਉਹ ਤਬਾਹ ਹੋ ਸਕਦੀ ਹੈ। ਤਾਂ ਇਹ ਪਿੰਡਾਂ ਦੇ ਲੋਕ ਆਪੋ ਆਪਣੇ ਟਰੈਕਟਰ ਲੈ ਕੇ ਆਏ ਹੋਏ ਨੇ। ਤਾਂ ਇਹ ਬੰਨ੍ਹ ਇੱਕ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਪਾਣੀ ਉੱਧਰੋਂ ਇੱਧਰ ਨਾ ਆ ਜਾਵੇ। ਜੇਕਰ ਇੱਧਰ ਪਾਣੀ ਆ ਜਾਂਦਾ ਤਾਂ ਉਹੀ ਹਾਲ ਹੋਵੇਗਾ ਜਿਹੜਾ ਇਸ ਬੰਨ੍ਹ ਤੋਂ ਪਰਲੇ ਪਾਸੇ ਨਜ਼ਰ ਆ ਰਿਹਾ। ਤਾਂ ਸਾਹਮਣੇ ਇੱਕ ਤਸਵੀਰ ਦੇ ਵਿੱਚ ਦੇਖੋ ਤੁਸੀਂ, ਲੋਕਾਂ ਦੀਆਂ ਮੋਟਰਾਂ ਡੁੱਬ ਚੁੱਕੀਆਂ ਨੇ, ਸਿਰਫ ਸੋਲਰ ਜਿਹੜੇ ਨੇ ਉਹ ਉੱਪਰ ਨਜ਼ਰ ਆ ਰਹੇ ਨੇ। ਪਾਣੀ ਬਹੁਤ ਜ਼ਿਆਦਾ ਆ ਗਿਆ, ਫਸਲਾਂ ਜਿਹੜੀਆਂ ਨੇ ਸਾਰੀਆਂ ਖਰਾਬ ਹੋ ਚੁੱਕੀਆਂ ਨੇ। ਕਿਤੇ ਵੀ ਝੋਨਾ ਲੱਗਾ ਤੁਹਾਨੂੰ ਨਜ਼ਰ ਨਹੀਂ ਆਏਗਾ, ਕਿਉਂਕਿ ਬਿਆਸ ਦਰਿਆ ਦੇ ਪਾਣੀ ਦਾ ਲੈਵਲ ਖੇਤਾਂ ਦੇ ਬਰਾਬਰ ਇਸ ਵੇਲੇ ਹੋ ਚੁੱਕਾ ਹੈ। ਕਈ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਾ ਹੈ, ਹਜ਼ਾਰਾਂ ਏਕੜ ਫਸਲ ਜਿਹੜੀ ਹੈ ਉਹ ਬਰਬਾਦ ਹੋ ਗਈ ਹੈ। ਤਾਂ ਕਈ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਤਸਵੀਰ ਦੇਖੋ ਤੁਸੀਂ, ਪਿੰਡਾਂ ਦੇ ਲੋਕ ਆਪੋ ਆਪਣੇ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋਏ ਨੇ ਤਾਂ ਕਿ ਇਹ ਬੰਨ੍ਹ ਮਜ਼ਬੂਤ ਕੀਤੇ ਜਾਣ ਔਰ ਜਿਸ ਤਰੀਕੇ ਦੇ ਨਾਲ ਬਾਕੀ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਤਾਂ ਉਹਨਾਂ ਪਿੰਡਾਂ ਦੇ ਵਿੱਚ ਪਾਣੀ ਦਾਖਲ ਨਾ ਹੋ ਜਾਵੇ। ਤਾਂ ਉਸ ਚੀਜ਼ ਨੂੰ ਬਚਾਉਣ ਦੇ ਵਾਸਤੇ ਲੋਕ ਆਪੋ ਆਪਣੇ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋਏ ਨੇ। ਬੋਰੀਆਂ ਭਰੀਆਂ ਜਾ ਰਹੀਆਂ ਨੇ ਮਿੱਟੀ ਦੀਆਂ ਤਾਂ ਕਿ ਇਹ ਬੰਨ੍ਹ ਦੇ ਨਾਲ ਲਾਈਆਂ ਜਾਣ, ਤਾਂ ਕਿ ਬੰਨ੍ਹ ਜਿਹੜੇ ਨੇ ਉਹ ਮਜ਼ਬੂਤ ਰਹਿਣ ਔਰ ਬੰਨ੍ਹ ਟੁੱਟ ਨਾ ਸਕਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈਗਾ। 8-8, 10-10 ਫੁੱਟ ਜਿਹੜਾ ਬੰਨਾਂ ਤੋਂ ਦੂਜੇ ਪਾਸੇ ਪਾਣੀ ਆ ਗਿਆ। ਤਾਂ ਇਹ ਲੋਕ ਹੁਣ ਮਿੱਟੀ ਧੂ ਧੂ ਕੇ ਇੱਥੋਂ ਜਿਹੜੀ ਹੈ ਉਹ ਬੰਨਾਂ ਦੇ ਉੱਪਰ ਲੈ ਕੇ ਜਾ ਰਹੇ ਨੇ ਤਾਂ ਕਿ ਜਿਹੜਾ ਉਹ ਬੰਨ੍ਹ ਮਜ਼ਬੂਤ ਹੋ ਸਕੇ ਔਰ ਉੱਥੇ ਪਾਣੀ ਨਾ ਆ ਸਕੇ। ਤਾਂ ਇਹ ਪਿੰਡਾਂ ਦੇ ਲੋਕ ਹੈਗੇ ਨੇ ਜਿਹੜੇ ਆਪਣੇ ਪੱਧਰ ਤੇ ਸਾਰੇ ਇੰਤਜ਼ਾਮ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਤਾਂ ਕਿ ਪਾਣੀ ਜਿਹੜਾ ਉਹ ਨਾ ਆ ਜੇ। ਤਾਂ ਆਹ ਸਾਰਾ ਪਾਸਾ ਜਿਹੜਾ ਦੂਜੇ ਪਾਸੇ ਤੁਸੀਂ ਦੇਖੋਗੇ ਤਾਂ ਪਾਣੀ ਹੀ ਪਾਣੀ ਜਿਹੜਾ ਇੱਥੇ ਹੋ ਗਿਆ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ ਜਿਹੜੇ ਲਾਗੇ ਲਾਗੇ ਪਿੰਡਾਂ ਦੇ ਨੇ, ਕਿਉਂਕਿ ਬਹੁਤ ਸਾਰੇ ਪਿੰਡਾਂ ਨੂੰ ਇਸ ਵੇਲੇ ਚਿੰਤਾ ਇਹ ਸਤਾ ਰਹੀ ਹੈ ਕਿ ਕਿਤੇ ਫਸਲਾਂ ਨਾ ਖਰਾਬ ਹੋ ਜਾਣ, ਕਿਉਂਕਿ ਪਾਣੀ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ। ਤਾਂ ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਔਰ ਕਿਹੜਾ ਪਿੰਡ ਹੈ ਜੀ?
ਰੇਸ਼ਮ ਸਿੰਘ, ਪਿੰਡ ਮੰਗੂਪੁਰ।
ਕੀ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਬੜੇ ਕ੍ਰਿਟੀਕਲ ਜਿਹੇ ਲੱਗਦੇ ਆ ਤੇ ਬੜੇ ਅਸੀਂ ਤਾਂ ਇੱਥੋਂ 16 ਦਿਨਾਂ ਦੇ ਵਿੱਚ ਜਦੋਂ ਦਾ ਇਹ ਦਰਿਆ ਬਿਆਸ ਦੇ ਵਿੱਚ ਹੜ੍ਹ ਆਇਆ, ਉਸ ਦਿਨ ਦੇ ਅਸੀਂ ਇੱਥੇ ਹੀ ਕੈਂਪ ਲਾ ਕੇ ਬੈਠੇ ਆ ਤੇ ਦਿਨ ਬ ਦਿਨ ਪਾਣੀ ਵੱਧ ਹੀ ਰਿਹਾ ਹੈ। ਭਾਵੇਂ ਬਹੁਤੀ ਸਪੀਡ ਦੇ ਨਾਲ ਨਹੀਂ, ਪਰ ਥੋੜ੍ਹੀ ਥੋੜ੍ਹੀ ਸਪੀਡ ਦੇ ਨਾਲ ਉਸ ਦਿਨ ਦਾ ਲਗਾਤਾਰ ਹੀ ਪਾਣੀ ਵੱਧ ਰਿਹਾ ਹੈ। ਤੇ ਇਹ ਬੜਾ ਥ੍ਰੈਟ ਬਣਿਆ ਫਸਲਾਂ ਨੂੰ।
ਤੇ ਅੱਗਿਓਂ ਪਾਣੀ ਰਿਲੀਜ਼ ਨਹੀਂ ਹੋ ਰਿਹਾ, ਪਿੱਛੋਂ ਪਾਣੀ ਦੀ ਇਨਟੇਕ ਬਹੁਤ ਜ਼ਿਆਦੀ ਹੈ।
ਠੀਕ ਹੈ।
ਇਹ ਤੁਸੀਂ ਆ ਜੋ ਦੇਖਦੇ ਹੋ, ਜਿਹੜਾ ਬੰਨ੍ਹ ਦੇ ਉੱਤੇ ਆਪਾਂ ਰਿਪੇਅਰ ਕਰ ਰਹੇ ਹਾਂ, ਕਾਰਜ ਚੱਲ ਰਿਹਾ, ਇਹ 6 ਕਿਲੋਮੀਟਰ ਦਾ ਇੱਕ ਸਟ੍ਰੈਚ ਹੈ, 2 ਕਿਲੋਮੀਟਰ ਦਾ ਇੱਕ ਸਟ੍ਰੈਚ ਹੈ, 8 ਕਿਲੋਮੀਟਰ ਇਹ ਲੰਮਾ ਬੰਨ੍ਹ, ਗੁਰੂ ਅਮਰਦਾਸ ਐਡਵਾਂਸ ਬੰਨ੍ਹ, ਇਹ ਕਿਸਾਨਾਂ ਨੇ ਪਿਛਲੇ ਸਾਲ ਹੀ ਲਾਇਆ।
ਹਾਂ, ਠੀਕ ਹੈ। ਅੱਛਾ, ਠੀਕ ਹੈ।
2023 ਦੇ ਵਿੱਚ ਫਸਲਾਂ ਮਰੀਆਂ ਸੀ, ਉਹ ਤੋਂ ਬਾਅਦ ਕਿਸਾਨਾਂ ਨੇ ਇਹ ਤਹੱਈਆ ਕੀਤਾ ਕਿ ਇਹ ਫਸਲਾਂ ਦੀ ਬਚਾਅ ਵਾਸਤੇ ਕੋਈ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ।
ਹਾਂ, ਇਹ ਕਿਸਾਨਾਂ ਨੇ ਆਪਣੇ ਵੱਲੋਂ ਬੰਨਿਆ ਸੀਗਾ ਬੰਨ?
ਇਹ ਸਾਰਾ ਹੀ ਕਿਸਾਨਾਂ ਦੇ ਆਪਣੇ ਯਤਨਾਂ ਦਾ ਸਿੱਟਾ ਹੈ।
ਠੀਕ ਹੈ,
ਕਲੈਕਸ਼ਨ ਕੀਤੀ, ਆਪ ਸਾਰੀਆਂ ਉਗਰਾਹੀਆਂ ਕੀਤੀਆਂ ਲੋਕਾਂ ਕੋਲੋਂ, 5000 ਪ੍ਰਤੀ ਏਕੜ ਇਕੱਠਾ ਕੀਤਾ ਪੈਸਾ।
ਠੀਕ ਹੈ।
ਤੇ ਇਸ ਦੇ ਨਾਲ ਨਾਲ ਹੀ ਸਾਨੂੰ ਮਾਨਯੋਗ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਹਲਕਾ MLA Sultanpur Lodhi, ਉਹਨਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ।
ਹੂੰ
ਉਹਨਾਂ ਵੱਲੋਂ ਪੋਕਲੇਨਾਂ ਸਾਨੂੰ ਦਿੱਤੀਆਂ ਗਈਆਂ। ਈਵਨ ਜਿਹੜਾ ਕਿਰਾਇਆ ਸੀ ਉਹ ਤਾਂ ਉਹਨਾਂ ਦਾ ਹੈ ਹੀ ਸੀ, ਇੱਥੋਂ ਤੱਕ ਕਿ ਵੀ ਉਹ ਸਾਨੂੰ ਤੇਲ ਦਾ ਖਰਚਾ ਵੀ ਉਹਨਾਂ ਵੱਲੋਂ ਮੁਹੱਈਆ ਹੁੰਦਾ ਰਿਹਾ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੂੰ ਠੀਕ ਹੈ।
ਇਹ ਤੋਂ ਇਲਾਵਾ ਵੀ ਸਾਨੂੰ ਲੋਜਿਸਟਿਕ ਉਹਨਾਂ ਨੇ ਸਪੋਰਟ ਵੀ ਬਹੁਤ ਕੀਤੀ। ਜੋ ਕਿਤੇ ਰਸਤੇ ਵਿੱਚ ਕੋਈ ਕਠਿਨਾਈ ਆਉਂਦੀ ਸੀ ਇਸ ਨੂੰ ਡਰਾਫਟਿੰਗ ਕਰਨ ਵਾਸਤੇ, ਉਹ ਵੀ ਸਾਨੂੰ ਉਹਨਾਂ ਨੇ ਰੀਡਰੈਸ ਕੀਤੀ।
ਅੱਛਾ, ਹੁਣ ਇਹ ਸਮਝਾਇਓ ਕਿ ਇਹ ਜਿਹੜਾ ਬੰਨ ਮਜ਼ਬੂਤ ਕੀਤਾ ਜਾ ਰਿਹਾ ਹੈ, ਇਹ ਜਿਹੜਾ ਤੁਸੀਂ ਕਿਸਾਨਾਂ ਨੇ ਆਪ ਆਪਣੇ ਪੱਧਰ ਤੇ ਬਣਾਇਆ ਸੀਗਾ, ਤਾਂ ਇਹ ਹੁਣ ਪਾਣੀ ਇਹਦੇ ਨਾਲ ਆ ਚੁੱਕਾ, ਇਹਨੂੰ ਵੱਡਾ ਕੀਤਾ ਜਾ ਰਿਹਾ।
ਇਹਨੂੰ ਇਹਦੀ ਸਟਰੈਂਥਨਿੰਗ, ਅਸੀਂ ਇਹਨੂੰ ਚੌੜਾ ਵੀ ਕਰ ਰਹੇ ਹਾਂ, ਇਹਨੂੰ ਹੋਰ ਮਜ਼ਬੂਤ ਵੀ ਕਰ ਰਹੇ ਹਾਂ।
ਹਾਂ,
ਜਿੱਥੇ ਕਿਤੇ ਸਾਨੂੰ ਲੱਗਦਾ ਵੀ ਇੱਥੇ ਕੋਈ ਇਰੋਜ਼ਨ ਹੋ ਰਹੀ ਆ ਜਾਂ ਉਹ ਪਾਣੀ ਖੋਰ ਰਿਹਾ, ਅਸੀਂ ਉਹਦੇ ਨਾਲ ਬੋਰਿਆਂ ਦੀ ਜਿਹੜੀ ਆ ਪੀਚਿੰਗ ਕਰ ਰਹੇ ਹਾਂ।
ਅੱਛਾ,
ਇਹ ਸਾਰੀ ਮਜ਼ਬੂਤੀ ਆ ਸਾਰੀ ਹੁਣ ਤੁਸੀਂ ਵੇਖ ਹੀ ਰਹੇ ਹੋ, ਸੰਗਤ ਲੱਗੀ ਆ, ਬੜੇ ਹਜ਼ਾਰਾਂ ਦੇ ਵਿੱਚ ਬੋਰਾ ਭਰਿਆ ਜਾ ਰਿਹਾ।
ਹੂੰ, ਹਾਂ,
ਇਹ ਸਾਰਾ ਕੁਝ ਵੀ ਹਵਾ ਦੇ ਨਾਲ ਕਿਤੇ ਉਹ ਕਿਨਾਰੇ ਨਾ ਖੋਰ ਦੇਵੇ, ਇਸ ਕਰਕੇ ਉਹ ਸਾਰੇ ਕੰਢਿਆਂ ਦੇ ਨਾਲ ਅਸੀਂ ਬੋਰਿਆਂ ਦੀ ਪੀਚਿੰਗ ਕਰ ਰਹੇ ਹਾਂ।
ਹੂੰ, ਠੀਕ ਹੈ ਜੀ। ਤਾਂ ਇਹ ਦੇਖੋ, ਇਹ ਟਰੈਕਟਰ ਇਸੇ ਕਰਕੇ ਲਾਏ ਹੋਏ ਨੇ। ਤਾਂ ਬਾਈ, ਕਿੰਨੇ ਪਿੰਡਾਂ ਨੂੰ ਇਸ ਵੇਲੇ ਖਤਰਾ ਹੈਗਾ ਕਿ ਜੇਕਰ ਇਹ ਬੰਨ ਦਾ ਕੋਈ ਨੁਕਸਾਨ ਹੋ ਗਿਆ ਤਾਂ ਕਿੰਨਾ ਕੁ ਰਕਬਾ ਜਿਹੜਾ ਇਸ ਏਰੀਏ 'ਚ ਆ ਸਕਦਾ?
ਇਹ ਤਕਰੀਬਨ ਭਾਈ 3 ਤੋਂ 4 ਹਜ਼ਾਰ ਦੇ ਰਕਬਾ ਲਾਗੇ ਆ ਜਿਹੜਾ ਫਸਲ ਤਬਾਹ ਹੋਊਗੀ ਜੇ ਇਹ ਬੰਨ ਟੁੱਟਦਾ ਤੇ।
ਅੱਛਾ, ਠੀਕ ਹੈ।
ਇਹ 10 ਤੋਂ 11 ਪਿੰਡ ਇਹਦੇ ਵਿੱਚ ਆਉਂਦੇ ਆ।
ਅੱਛਾ, ਹਾਲਾਤ ਕੀ ਨੇ, ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ ਦੂਜੇ ਪਾਸੇ?
ਇਹ ਘੱਟੋ ਘੱਟ ਭਾਈ ਇੱਧਰਲੇ ਬੰਨੇ ਤੇ ਮੈਕਸਿਮਮ 15 ਫੁੱਟ ਆ, ਪਰਲੇ ਬੰਨੇ 8 ਫੁੱਟ ਆ, ਮਤਲਬ 7 ਫੁੱਟ ਦਾ ਡਿਫਰੈਂਟ ਆ ਪਾਣੀ ਦਾ ਤਾਂ ਜ਼ਮੀਨ 'ਚ।
ਅੱਛਾ, ਇਹ ਤਾਂ ਹੁਣ ਅਸੀਂ ਦੇਖ ਰਹੇ ਹਾਂ ਕਿ ਆਹ ਤਾਂ ਬੰਨਾਂ ਦਾ ਮੈਨੂੰ ਲੱਗਦਾ ਕਿ 2-2 3-3 ਫੁੱਟ ਦਾ ਫਰਕ ਰਹਿ ਗਿਆ, ਪਾਣੀ ਇੰਨਾ ਜ਼ਿਆਦਾ ਚੜ ਗਿਆ।
ਤਕਰੀਬਨ ਜੀ ਕਿਤੇ 3 ਫੁੱਟ ਆ, ਕਿਤੇ 1-1 ਫੁੱਟ ਦਾ ਵੀ ਫਰਕ ਆ ਜੀ।
ਅੱਛਾ, ਇਹ ਫਿਰ ਕਿੱਦਣ ਦੇ ਲੱਗੇ ਹੋਏ ਨੇ ਬਾਈ ਸਾਰੇ?
ਇਹਨਾਂ ਨੂੰ ਘੱਟੋ ਘੱਟ 13 ਤੋਂ 14 ਦਿਨ ਹੋ ਗਏ ਭਾਜੀ।
ਅੱਛਾ,
ਇਹ ਸਾਹਿਬ ਆ ਸਰਪੰਚ ਸਾਹਿਬ ਦੀ ਦੇਖ ਰੇਖ 'ਚ ਹੋ ਰਿਹਾ ਜੀ। ਇਹਨਾਂ ਦੀ ਤੇਰੇ ਜੋ ਕੁਛ ਇਹੀ ਕਰ ਰਹੇ ਆ ਸਾਰਾ ਕੁਛ, ਜੋ ਖਜ਼ਾਨਚੀ ਵੀ ਇਹ ਆ, ਜੋ ਕੋਈ ਪੈਸਾ ਧੇਲਾ ਜੋ ਆਉਂਦਾ ਸਾਰਾ ਕੁਝ ਇਹਨਾਂ ਦੀ ਕੇਅਰ ਟੇਕ 'ਚ ਆਉਂਦਾ ਵਾ, ਵੀ ਜਿਹੜੀ ਜੋ ਮਦਦ ਕਰਨੀ ਇਹਨਾਂ ਨੇ ਕਰਨੀ ਆ।
ਹੂੰ, ਠੀਕ ਹੈ, ਠੀਕ ਹੈ। ਸਰਪੰਚ ਸਾਹਿਬ, ਇਹ ਵੀ ਗੱਲ ਦੱਸਿਓ ਇੱਕ, ਵੈਸੇ ਤਾਂ ਤਸਵੀਰ ਦੇਖ ਕੇ ਐਂ ਲੱਗਦਾ ਕਿ ਸ਼ਾਇਦ ਕੋਈ ਦਰਿਆ ਵਹਿੰਦਾ ਇੱਧਰਲੇ ਬੰਨੇ, ਦਰਿਆ ਤਾਂ ਹੈ, ਇੱਧਰ ਜਿਹੜੀਆਂ ਇਹ ਫਸਲਾਂ ਫੁਸਲਾਂ ਸੀਗੀਆਂ ਸਾਰੀਆਂ, ਇੱਥੇ ਝੋਨਾ ਲੱਗਾ ਹੋਇਆ ਸੀਗਾ, ਕੁਝ ਵੀ ਨਜ਼ਰ ਨਹੀਂ ਆਉਂਦਾ।
ਇਹ ਜੋ ਇਸ ਤਰ੍ਹਾਂ ਇਸ ਸਾਈਡ ਤੇ ਤੁਸੀਂ ਦੇਖ ਰਹੇ ਹੋ, ਇਹ ਵੀ ਸਾਰਾ ਝੋਨਾ ਹੀ ਸੀ, ਸਾਰੀਆਂ ਫਸਲਾਂ ਸੀ।
ਅੱਛਾ,
ਇਹ ਇਹਨੂੰ ਹਫ਼ਤਾ ਕੁ ਹੋਇਆ ਹੈ, ਇਹ ਵੀ ਬੰਨ੍ਹ ਲੱਗਾ ਹੋਇਆ ਸੀਗਾ, ਆਰਜੀ ਬੰਨ੍ਹ, ਉਹ ਟੁੱਟ ਗਿਆ। ਇਹ ਸਾਰੀਆਂ ਫਸਲਾਂ ਘੱਟੋ ਘੱਟ ਇਹ ਵੀ 4000 ਏਕੜ ਰਕਬਾ ਇਸ ਬੰਨੇ ਆ।
ਖਰਾਬ ਹੋ ਗਿਆ।
ਹਾਂ, ਇਹ ਜਿਹੜਾ ਬਿਲਕੁਲ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਫਸਲਾਂ ਬਰਬਾਦ ਹੋ ਗਈਆਂ। ਪਹਿਲਾਂ ਤਾਂ ਉਮੀਦ ਸੀ ਵੀ ਪਾਣੀ ਇੱਕ ਦੋ ਦਿਨਾਂ ਵਿੱਚ ਲੱਥ ਜਾਊਗਾ, ਫਸਲਾਂ ਬਚ ਜਾਣਗੀਆਂ, ਪਰ ਹੁਣ ਲਗਾਤਾਰ 10-12 ਦਿਨ ਹੋ ਗਏ ਆ ਪਾਣੀ ਵਗਦੇ ਨੂੰ, ਤੇ ਹੁਣ ਇਹਨਾਂ ਫਸਲਾਂ ਦੀ ਕੋਈ ਉਮੀਦ ਨਹੀਂ ਰਹਿ ਗਈ।
ਇਹ ਹੁਣ ਕਿੰਨੇ ਪਿੰਡਾਂ ਦੇ ਲੋਕ ਇੱਥੇ ਪਹੁੰਚੇ ਹੋਏ ਨੇ ਟਰੈਕਟਰ ਲੈ ਕੇ?
ਮੇਰੇ ਹਿਸਾਬ ਦੇ ਨਾਲ ਤਾਂ ਸਾਰਾ ਇਲਾਕਾ ਘੱਟੋ ਘੱਟ 15 ਪਿੰਡਾਂ ਦੇ ਜ਼ਿਮੀਂਦਾਰ ਇੱਥੇ ਆਪਣੀਆਂ ਮਸ਼ੀਨਰੀਆਂ ਵਲੰਟੀਅਰਲੀ ਆਪਣੇ ਆਪ ਤੇ ਲਿਆਏ ਆ ਤੇ ਸਾਡੀ ਮਦਦ ਕਰ ਰਹੇ ਆ। ਤੇ ਜਿਹੜੀ ਸਭ ਤੋਂ ਵੱਡੀ ਮੈਂ ਆਹ ਜਿਹੜਾ ਕਾਰਜ ਚੱਲ ਰਿਹਾ ਹੈ ਤੇ ਪੈਸੇ ਦੀ ਤੁਹਾਨੂੰ ਪਤਾ ਲੋੜ ਹੁੰਦੀ ਹੈ, ਇੰਨਾ ਖਰਚੇ ਆਉਂਦੇ ਆ, ਤੇ ਇਹ ਸਾਡੇ ਹੈ ਵੀ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵਾਲੇ ਲੋਕ ਆ, ਬਹੁਤਾ ਜ਼ਿਆਦਾ ਵੱਡਾ ਖਰਚਾ ਆਪਦੇ ਤੌਰ ਤੇ ਕਰ ਵੀ ਨਹੀਂ ਸਕਦੇ। ਅਸੀਂ ਧੰਨਵਾਦੀ ਆ ਡੈਸ਼ ਵਿੰਡ ਫਾਊਂਡੇਸ਼ਨ ਨਿਊਯਾਰਕ, ਉਹਨਾਂ ਵੱਲੋਂ ਸਰਦਾਰ ਮਨਜੀਤ ਸਿੰਘ ਸਰਪੰਚ ਜਿਹੜੇ ਹੈਗੇ ਆ ਆਪਣੇ ਡੌਲਾ ਪਿੰਡ ਦੇ, ਉਹਨਾਂ ਦੇ ਰਾਹੀਂ ਸਾਨੂੰ ਬਹੁਤ ਵੱਡੀ ਮਦਦ ਮਿਲੀ ਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਇਸੇ ਤਰ੍ਹਾਂ ਹੀ ਕਲੱਬ, ਸੁਲਤਾਨਪੁਰ ਦਾ ਕਲੱਬ ਹੈ ਰੋਟਰੀ ਕਲੱਬ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਉਹਨਾਂ ਨੇ ਕੀਤੀ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਥਿੰਦ ਮਸ਼ੀਨਰੀ ਸਟੋਰ, ਉਹਨਾਂ ਵੱਲੋਂ ਵੀ ਸਾਨੂੰ ਸਹਾਇਤਾ ਮਿਲੀ। ਸਾਰੇ ਹੀ ਜਿਹੜੇ ਵਿਦੇਸ਼ਾਂ ਵਿੱਚ ਵੀ ਕੋਈ ਸਾਡੇ ਬੱਚੇ ਬੈਠੇ, ਸੱਜਣ ਬੈਠੇ, ਉਹਨਾਂ ਵੱਲੋਂ ਵੀ ਸਾਡੀ ਮਾਇਕ ਸਹਾਇਤਾ ਕੀਤੀ ਜਾ ਰਹੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਹਿਬ, ਪਾਣੀ ਵੱਧ ਰਿਹਾ, ਤੁਸੀਂ ਦੱਸ ਰਹੇ ਸੀ ਕਿ ਕੱਲ੍ਹ ਆਹ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਨੇ, ਇਹਨਾਂ ਤੋਂ ਥੱਲੇ ਸੀਗਾ ਪਾਣੀ।
ਹਾਂਜੀ, ਇਹ ਬਿਲਕੁਲ ਅਸੀਂ ਇਹਨਾਂ ਵੱਲ ਹੀ ਉਦਣ ਦੇ ਵੇਖ ਰਹੇ ਹਾਂ, ਜਿਹੜੀਆਂ ਤੁਸੀਂ ਆਹ ਨਿਸ਼ਾਨੀਆਂ ਵੇਖ ਰਹੇ ਹੋ ਨਾ ਪਿੱਲਰਾਂ ਦੇ ਦੁਆਲੇ। ਕੱਲ੍ਹ ਇਸ ਨਿਸ਼ਾਨੀ ਤੋਂ ਘੱਟੋ ਘੱਟ 4 ਇੰਚ ਪਾਣੀ ਥੱਲੇ ਸੀ। ਅੱਛਾ। ਤੇ ਅੱਜ ਉਹ ਨਿਸ਼ਾਨੀਆਂ ਜਿਹੜੀਆਂ ਉਹ ਲੁਕਣ ਨੂੰ ਫਿਰਦੀਆਂ। ਘੱਟੋ ਘੱਟ ਕੱਲ੍ਹ ਸ਼ਾਮ ਦੇ ਨਾਲੋਂ 6 ਇੰਚ ਪਾਣੀ ਹੋਰ ਵੱਧ ਗਿਆ। ਇਹ ਸਾਹਮਣੇ ਜਦੋਂ ਬੰਨ੍ਹ ਟੁੱਟਿਆ, ਹੱਲੇ ਤੱਕ ਵੀ ਸਾਨੂੰ ਪਾਣੀ ਦੇ ਘਟਣ ਦੀ ਕੋਈ ਕਿਤੇ ਕੋਈ ਰਿਪੋਰਟ ਨਹੀਂ ਮਿਲੀ। ਅਸੀਂ ਆਪਦੇ ਵੱਲੋਂ ਤਾਂ ਪੂਰੀ ਮੁਸਤੈਦੀ ਕੀਤੀ ਹੋਈ ਆ, ਯਤਨ ਵੀ ਪੂਰੇ ਕਰ ਰਹੇ ਆ। ਪਰਮਾਤਮਾ ਕਰੇ ਸਾਡੇ ਯਤਨ ਸਫਲ ਹੋਣ। ਆਪਦੇ ਵੱਲੋਂ ਸਾਡੀ ਪੂਰੀ ਕੋਸ਼ਿਸ਼ ਆ ਵੀ ਇਸ ਬੰਨ੍ਹ ਨੂੰ ਅਸੀਂ ਇਸ ਇਲਾਕੇ ਨੂੰ ਬਚਾ ਕੇ ਰੱਖਾਂਗੇ।
ਵਾਕਈ ਇਹ ਮਜ਼ਬੂਤ ਹੋਣੇ ਬਹੁਤ ਜ਼ਰੂਰੀ ਨੇ। ਤਾਂ ਭਾਈ, ਕੀ ਹਾਲਾਤ ਕੀ ਨੇ ਇੱਧਰ ਵਾਲੇ ਪਾਸੇ ਜਿਹੜੇ ਪੈਲੀਆਂ ਨੇ ਜਾਂ ਪਿੰਡਾਂ ਦੇ ਲੋਕ ਨੇ?
ਇਹ ਤਾਂ ਤਕਰੀਬਨ ਸਮਝੋ ਬਰਬਾਦੀ ਹੈ ਸਾਰੀ, ਹੁਣ ਖਤਮ ਹੋ ਗਿਆ ਇਹ ਤਾਂ ਝੋਨਾ, ਕਿਉਂਕਿ ਤਕਰੀਬਨ 20 ਕੁ ਦਿਨਾਂ ਦੇ ਲਾਗੇ ਬੰਨੇ ਤੇ ਹੋ ਗਿਆ ਆਪਣੇ ਪਾਣੀ ਇਹਨੂੰ ਖੜ੍ਹੇ ਨੂੰ। ਅੱਛਾ। ਇਹ ਤੇ ਝੋਨਾ ਇੱਧਰੋਂ ਤਾਂ ਬਚਣਾ ਨਹੀਂ ਦਾ।
ਇਹ ਤਾਂ ਬਹੁਤ ਲੋਕ ਡੇਰਿਆਂ ਦੇ ਉੱਪਰ ਘਰ ਬਣਾਏ ਹੁੰਦੇ ਖੇਤਾਂ ਦੇ ਵਿੱਚ ਲੋਕਾਂ ਨੇ, ਉਹ ਫਿਰ ਚਲੇ ਗਏ ਛੱਡ ਕੇ?
ਕੁਛ ਚਲੇ ਗਏ ਛੱਡ ਕੇ, ਕੁਛ ਹਾਲੇ ਹੈਗੇ ਉੱਥੇ। ਅੱਛਾ। ਤੇ ਹੁਣ ਉਹ ਜਿਨ੍ਹਾਂ ਦੇ ਮਾਲ ਡੰਗਰ ਹੋਰ ਉਰਾ ਪਰਾ ਹੈਗਾ ਸਭ ਕੁਛ, ਦਾਣਾ ਪਾਣੀ ਵੀ ਹੈਗਾ, ਤੇ ਉਹਨਾਂ ਕੋਲ ਰਹਿਣਾ ਹੀ ਉੱਥੇ।
ਵਾਕਈ ਤਾਂ ਇਹ ਹਾਲਾਤ ਦੇਖੋ ਤੁਸੀਂ, ਇਹ ਦੁਆਬੇ ਦੇ ਨਾਲ ਲੱਗਦੇ ਪਿੰਡ ਹੈਗੇ ਨੇ, ਤਾਂ ਇਹ ਗੋਇੰਦਵਾਲ ਔਰ ਤਲਵੰਡੀ ਚੌਧਰੀਆਂ ਦੇ ਵਿਚਕਾਰ ਏਰੀਆ ਹੈਗਾ, ਜਿੱਥੇ ਇਹ ਸਾਰੇ ਬੰਨ੍ਹ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕਿਸਾਨਾਂ ਦੇ ਵੱਲੋਂ ਆਪ ਹੀ ਬੰਨ੍ਹ ਬਣਾਇਆ ਗਿਆ ਸੀਗਾ, ਇਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਅੱਗੇ ਤੋਂ ਜਦੋਂ ਕਿਤੇ ਫਲੱਡ ਆਉਣ ਤਾਂ ਇੱਧਰਲੇ ਏਰੀਏ ਦੇ ਵਿੱਚ ਨਾ ਆ ਜੇ। ਤਾਂ ਭਾਜੀ, ਤੁਹਾਡਾ ਵੀ ਇਹੀ ਪਿੰਡ ਹੈ ਜੀ?
ਜੀ।
ਕੀ ਮਾਹੌਲ ਕੀ ਲੱਗ ਰਿਹਾ ਹੁਣ, ਕੀ ਪਾਣੀ ਘਟੂਗਾ ਕਿ ਜਾਂ ਅਜੇ ਵਧਣ ਦੇ ਆਸਾਰ ਨੇ?
ਦੇਖੋ ਜੀ, ਹਜੇ ਤੱਕ ਤੇ ਪਾਣੀ ਵਧ ਹੀ ਰਿਹਾ।
ਘਟਦਾ ਨਹੀਂ ਹੈ ਜੀ?
ਨਹੀਂ ਅਜੇ ਘਟਦਾ।
ਪ੍ਰਸ਼ਾਸਨ ਆਇਆ ਨਹੀਂ ਇੱਥੇ, ਜਿਵੇਂ ਸਾਰੇ ਕਿਸਾਨ ਹੀ ਲੱਗੇ ਨੇ ਆਪ?
ਨਹੀਂ ਜੀ, ਪ੍ਰਸ਼ਾਸਨ ਨਹੀਂ ਆਇਆ। ਇਹ ਤਾਂ ਜ਼ਿਮੀਂਦਾਰ ਆਪ ਸਾਰੇ ਜਣੇ ਇਕੱਠੇ ਹੋ ਕੇ ਤੇ ਇਹ ਜਿਹੜਾ ਉਪਰਾਲਾ ਕਰ ਰਹੇ ਆ।
ਬਾਈ ਜੀ, ਇਹ ਪ੍ਰਸ਼ਾਸਨ ਤੱਕ ਫਿਰ ਪਹੁੰਚ ਕੀਤੀ ਸੀਗੀ? ਕਿਸੇ ਨੂੰ ਦੱਸਿਆ ਕਿ ਇੱਧਰ ਸਾਡੀਆਂ ਫਸਲਾਂ ਖਰਾਬ ਹੋ ਜਾਣਗੀਆਂ, ਜਿਹੜਾ ਇਲਾਕਾ ਡੁੱਬਿਆ ਉਹ ਤਾਂ ਹੁਣ ਹੋ ਗਿਆ ਨੁਕਸਾਨ, ਇਹਨੂੰ ਬਚਾ ਲਿਆ ਜਾਵੇ?
ਦਰਅਸਲ ਬਾਈ ਜੀ, ਜਿਹੜੇ ਪ੍ਰਸ਼ਾਸਨ ਆਉਂਦਾ ਵਾ, ਉਹ ਬਾਊਪੁਰ ਉਧਰਲੇ ਬੰਨੇ ਆਲੀ ਆਲੀ ਆਉਂਦਾ। ਅੱਛਾ। ਇੱਧਰਲੇ ਬੰਨੇ ਕਿਸੇ ਨੂੰ ਫਰਕ ਨਹੀਂ ਪੈਂਦਾ, ਕਿਉਂ ਇੱਧਰਲੇ ਬੰਨੇ ਪਿੰਡ ਹੈ ਨਹੀਂਗਾ ਕੋਈ। ਪਿੰਡ ਜਿਹੜੇ ਆ ਪਾਰ ਆ, ਸਿਰਫ ਜ਼ਮੀਨਾਂ ਹੀ ਆ। ਉਹ ਅਗਲੇ ਪਿੰਡਾਂ ਨੂੰ ਕੀ ਦੇਖਭਾਲ ਕਰਦੇ ਆ ਜ਼ਮੀਨਾਂ ਦਾ। ਚਲੋ ਜੋ ਅਗਲੇ ਕਹਿੰਦੇ ਆਊਗਾ ਤਾਂ ਨਿਬੜ ਜੂਗਾ ਕੰਮ ਇੱਕ ਵਾਰੀ, ਜਿੱਦਾਂ ਪਿਛਲੀ ਵਾਰੀ ਹੋਇਆ।
ਯਾਨੀ ਕਿ ਜੱਦੋਜਹਿਦ ਆਪ ਹੀ ਕਰਨੀ ਪੈਂਦੀ ਪਿੰਡ ਵਾਲਿਆਂ ਨੂੰ। ਤਾਂ ਇਹ ਦੇਖੋ ਤੁਸੀਂ ਤਸਵੀਰ, ਇੱਧਰ ਸਾਰੇ ਪਿੰਡਾਂ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਇਸ ਵੇਲੇ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਬੰਨ੍ਹ ਮਜ਼ਬੂਤ ਕਰ ਲਏ ਜਾਣ ਔਰ ਪਾਣੀ ਜਿਹੜਾ ਇੱਧਰ ਵਾਲੇ ਏਰੀਏ 'ਚ ਨਾ ਆ ਜੇ। ਤਾਂ ਚਾਹੇ ਮਰਦ ਹੋਣ, ਚਾਹੇ ਔਰਤਾਂ ਹੋਣ, ਤਾਂ ਇੱਥੇ ਬੀਬੀਆਂ ਭੈਣਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਪਿੰਡਾਂ ਦੇ ਲੋਕ ਪਹੁੰਚੇ ਹੋਏ ਨੇ। ਤਾਂ ਸਾਰਾ ਇਲਾਕਾ ਜਿਹੜਾ ਇਸ ਵੇਲੇ ਪਾਣੀ ਦੀ ਮਾਰ ਹੇਠ ਆ ਚੁੱਕਾ ਔਰ ਇੱਧਰ ਵਾਲੇ ਪਾਸੇ ਨੂੰ ਜਿਹੜੀ ਹੈ ਬਚਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਗਿਲਾ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਰ ਨਹੀਂ ਲੈ ਰਿਹਾ ਔਰ ਇਹਨਾਂ ਨੂੰ ਆਪ ਅੱਗੇ ਹੋ ਕੇ ਜਿਹੜੇ ਨੇ ਸਾਰੇ ਕੰਮ ਕਰਨੇ ਪੈ ਰਹੇ ਨੇ। ਦੇਖਦੇ ਰਹੋ Hashtag Punjab.